ਬਾਂਸਰੀ ਕੱਟ ਦੇ।
ਪਹਿਲੇ ਸਿਲੰਡਰ ਤੋਲ।
ਡਰਾਮੇ ਨਾ
ਆ ਲੈ, ਸਿਲੰਡਰ ਤੋਲ ਪਹਿਲੇ।
डैडी को भी जानता था सब कुछ।
ਸਿਲੰਡਰ ਤੋਲ ਪਹਿਲੇ ਯਾਰ, ਸਿਲੰਡਰ ਤੋਲ।
नहीं।
ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ, ਸਿਲੰਡਰ ਤੋਲ।
ਦਿੰਦਾ ਕਹਿੰਦਾ ਮੈਂ ਕਿ ਮੁੰਨੇ ਮਾਨੇ।
ਸਿਲੰਡਰ ਤੋਲੇਗਾ?
ਤੋਲ ਸਿਲੰਡਰ।
ਤੋਲ ਸਿਲੰਡਰ, ਸਿਲੰਡਰ ਤੋਲ। ਹਾਂ, ਕਿੰਨਾ ਭਾਰ ਹੁੰਦਾ ਵਾ ਸਿਲੰਡਰ ਦਾ?
ये लिखा 30 किलो।
ਹੈਂ?
30 किलो।
ਤੇ ਇਹ ਤੇ 28 ਕਿਉਂ ਆਇਆ?
हाँ, देखिए।
ਹਾਂ, ਦੇਖ। ਹਾਂ, ਚੱਕ, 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 ਚੱਕ। ਹਾਂ, ਲੈ।
कितने?
28।
इसमें खाना बन रहा था।
उसका भी तोल।
इसमें खाना ये लीक है।
वो भी तोल, वो भी तोल। वो भी तोल, वो भी तोल।
लीक है।
हाँ, हाँ, तोल उसको।
ਸੀਲਾਂ ਕਾਹਤੋਂ ਉਖੜੀਆਂ ਪਈਆਂ?
ये देखो, ये देख लो, ये तोल के देख लो। ये
वो भी उखाड़ दो, वो भी तोल। सील उखाड़ते कैसे हो, पहले ये बताओ? कौन से सरिये से? ओ, उसको तोल पहले, उसको तोल।
ये तो खाली है।
तोल तो सही।
देखो, खाली।
20 ਕਿਲੋ।
16 ਕਿਲੋ ਪਾਰ ਹੁੰਦਾ ਖਾਲੀ ਸਿਲੰਡਰ।
17 ਕਿਲੋ, 20।
ਗੈਸ ਭਰਦਾ ਪਿਆ ਇਹ।
ਗੈਸ ਭਰਦਾ ਪਿਆ ਸੀ, ਇਹਦੇ ਵਿੱਚੋਂ ਗੈਸ ਉੱਧਰ ਭਰੀ ਇਹਨੇ।
ਹੁਣ ਦੱਸ।
नहीं भरता।
ਤੁਹਾਨੂੰ ਉਹ ਵੀ ਵੀਡੀਓ ਦਿਖਾ ਦਿੰਦੇ ਹਾਂ ਜਿਹਦੇ ਵਿੱਚ ਗੈਸ ਭਰਦਾ ਪਿਆ। ਸੋ ਕੈਮਰੇ ਦੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਗੇ ਵੀ ਇਸ ਝੁੱਗੀ ਦੇ ਵਿੱਚ ਜਿਹੜਾ ਬਲਾਸਟ ਹੋ ਚੁੱਕਾ ਹੈ, ਸਿਲੰਡਰ ਜਿਹੜੇ ਇੱਥੇ ਫਟ ਗਏ ਸੀਗੇ। ਉਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਕਰਕੇ ਜਿਹੜੀ ਹੈ ਸਾਰੀ ਚੀਜ਼ਾਂ ਬੁਝਾਈਆਂ ਸੀਗੀਆਂ। ਆ ਤੁਸੀਂ ਵੀਡੀਓ ਦੇਖ ਸਕਦੇ ਹੋ ਜਿਹਦੇ ਵਿੱਚ ਇਹਨਾਂ ਦੀ ਜਿਹੜੀ ਛੋਟੀ ਲੜਕੀ ਹੈ, ਤਸਵੀਰਾਂ ਜਿਹੜੀਆਂ ਰੂਬਰੂ ਕਰ ਰਹੇ ਹਾਂ।
ਕਿੱਦਾਂ ਸਿਲੰਡਰ ਪਈ?
ਅੱਗੇ ਵੀ ਇਸ ਝੁੱਗੀਆਂ ਦੇ ਵਿੱਚ ਜਿਹੜੇ ਆ ਬਲਾਸਟ ਹੋਏ ਸੀਗੇ ਸਿਲੰਡਰ ਦੇ, ਤਾਂ ਸਾਰੀ ਜਿਹੜੀ ਝੁੱਗੀ ਆ ਉਹ ਸੜ ਗਈ ਸੀ। ਸੋ ਦਿਖਾਉਂਦੇ ਆ ਕਿਸ ਤਰ੍ਹਾਂ ਛੋਟੀ ਲੜਕੀ ਨੇ ਫਟਾਫਟ, ਜਿਹੜੀ ਇਹਨਾਂ ਦੀ ਲੜਕੀ ਨੇ ਸਿਲੰਡਰ ਪਿੱਛੇ ਕੀਤੇ। ਦੇਖ ਸਕਦੇ ਹੋ ਕਿ ਫਟਾਫਟ ਜਿਹੜੇ ਸਿਲੰਡਰ ਉਸ ਤੋਂ ਬਾਅਦ ਇਸ ਲੜਕੀ ਨੇ ਪਿੱਛੇ ਕਰ ਲਿੱਤੇ। ਤੇ ਇਹ ਸ਼ਖਸ ਉਸ ਟਾਈਮ ਇੱਥੇ ਹੀ ਖੜਾ ਸੀਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਝੁੱਗੀ ਦੇ ਵਿੱਚ ਸਿਲੰਡਰਾਂ ਦਾ ਜਿਹੜਾ ਆ ਕੰਮ ਹੈ ਚੱਲਦਾ ਆ। ਕੀ ਨਾਮ ਕੀ ਹੈ ਯਾਰ ਤੇਰਾ? नाम क्या है तुम्हारा? नाम क्या है?
राम को।
हैं?
राजा राम।
राजा राम। कौन सी एजेंसी में काम करते हो?
एजेंसी में।
ਤੇ ਆ ਇੰਡੀਅਨ ਦੀ ਸ਼ਰਟ ਪਾਈ ਹੈ, ਨਾਲੇ ਉਹ ਰੇਹੜੀ ਲੈ ਕੇ ਆਏ ਆ।
बस पैंट शर्ट ही होता है।
ਨਹੀਂ, ਨਹੀਂ, ਆਹੋ, ਕਿਹਤੋਂ ਪੁੱਛ ਕੇ ਰੇਹੜੀ ਤੈਨੂੰ ਕਿੱਦਾਂ ਦੇ ਦਿੱਤੀ ਕੰਪਨੀ ਨੇ?
कंपनी का रेहड़ी थोड़ी होता, अपना रेहड़ी।
किसका है?
अपना रेहड़ी होता।
तो अपनी पर्सनल गाड़ी चला रहा है तू?
हाँ।
पर्सनल सिलेंडर लेके जा सकता है एजेंसी के तू इस तरह?
अरे भाई साहब, काम करना
नहीं, नहीं, जब तू एजेंसी में लगा ही नहीं तो सिलेंडर कैसे ले जाओगे?
उसे बेच सकते हैं।
कैसे बेच सकते हो?
अब हम लोग
कैसे बेच दोगे? मैं वही पूछ रहा हूँ, कैसे बेच दोगे?
गरीब आदमी का आप ऐसे कर रहे हैं।
नहीं, कैसे बेच दोगे? तो गरीब आदमी जब गैस निकालता है तो दूसरे गरीब करने के लिए, खुद अमीर होने के लिए?
दूसरे इतने अधिकार देता है।
ਨਹੀਂ ਹੈ ਕਿਆ? ਲੋਕੀ ਰੁਪਈਆ ਰੁਪਈਆ ਜੋੜ ਕੇ ਕਮਾਈ ਕਰਦੇ ਆ, ਮਹੀਨੇ ਬਾਅਦ ਸਿਲੰਡਰ ਲੈਂਦੇ ਆ, ਤਾਂ ਤੁਸੀਂ ਉਹਦੇ ਵਿੱਚੋਂ, ਉਹ ਚੋਂ ਤੁਸੀਂ 2-3 ਕਿਲੋ ਕੱਢ ਲੈਂਦੇ ਹੋ, ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ?
इतना कुछ हम लोग को अथी कर रहे हैं, आप गरीब आदमी को अथी कर रहे हैं।
ਇਹ ਤਾਂ ਅੱਛਾ, ਮਤਲਬ ਕਿ ਇੱਕ ਮਿੰਟ, ਕਿੰਨਾ ਕੁਝ ਗਲਤ ਹੁੰਦਾ ਵਾ ਤਾਂ ਤੂੰ ਵੀ ਕਰ, ਬੰਦਾ ਮਾਰ ਦੇ ਫਿਰ ਇੱਕ ਅੱਧਾ।
नहीं, बंदा
ਬੰਦਾ ਮਾਰ ਦੇ ਫਿਰ ਇੱਕ ਅੱਧਾ, वो भी अच्छा ही है, बाकी भी कत्ल करे, तू भी कर दे, गोलियां चला दे।
ਗੋਲੀਆਂ ਚਲਾ ਦੇ। ਇਹ ਕਿਹੜੀ ਏਜੰਸੀ ਦੇ ਵਿੱਚ ਲੱਗਾ ਯਾਰ, ਦੱਸ?
कोई नहीं लगा।
ਮੈਂ ਤਾਂ ਪਤਾ ਨਹੀਂ ਭਾਜੀ ਯਾਰ, ਅਗਵਾਰ ਪਤਾ ਨਹੀਂ ਕਿਹੜੀ ਆ।
ਨਹੀਂ, ਉਦਾਂ ਇਹ ਸਿਲੰਡਰ ਲੈ ਕੇ ਜਾ ਸਕਦੇ ਇਦਾਂ?
ਨਹੀਂ ਭਾਜੀ, ਨਹੀਂ।
ਹੈਂ? ਨਾਲੇ ਤੇਰੇ ਕੋਲ ਕਿੰਨੇ ਸਿਲੰਡਰ ਆ ਗਏ ਦੱਸ? ਆ ਤਿੰਨ ਸਿਲੰਡਰ ਤੇਰੇ ਕੋਲ ਪਏ ਆ, ਤਿੰਨਾਂ ਦੀ ਕਾਪੀਆਂ ਦਿਖਾ।
भाई, ਜੇ गलती हो गई।
ਕਾਪੀ ਦਿਖਾ ਨਾ। ਮੈਂ ਕਿਹਾ ਤੂੰ ਤਿੰਨਾਂ ਦੀ ਕਾਪੀਆਂ ਦਿਖਾ।
ਹੋਰ ਸਿਲੰਡਰ ਪਏ ਹੋਣੇ ਨੇ, ਕੱਢ ਕੇ ਰੇੜੀ।
ਦਿਖਾ, ਆ ਤਿੰਨ ਕਿੱਦਾਂ ਆ ਗਏ ਫਿਰ ਤੇਰੇ ਕੋਲ?
काम करता तो तीन
ਕੰਮ ਕਰਦਾ ਮਤਲਬ ਤੂੰ ਗੈਸ ਹੀ ਕੱਢਦਾ ਪਿਆ ਸੀ ਨਾ ਫਿਰ।
ਕਿਹੜੀ ਏਜੰਸੀ?
रिलायबल का।
ਗਲਤੀ ਮੰਨਦਾ ਆਪਣੀ?
मानता हूँ।
ਨਿਕਾਲ ਰਹਾ ਥਾ ਗੈਸ?
नहीं, गैस नहीं।
ਅੱਛਾ, ਗਲਤੀ ਕਾਹਦੀ ਮੰਨਣ ਡਿਆ ਫਿਰ?
नहीं पाजी, ना, अभी तो आइबे किया है पाजी।
सिलेंडर रखा होता है, इसलिए मानता हूँ।
एजेंसी कौन सी है तेरी?
अभी आया ही हूँ भाई।
किस एजेंसी के सिलेंडर लेके आता है?
कोई रिलायबल से लेता हूँ, कहीं से लेता हूँ।
जाइए।
नंदन और
ਕਿਤੋਂ ਵੀ ਚੱਕ ਲੈਂਦਾ ਹੈ?
नहीं पाजी,
नंदनपुर में कितने सिलेंडर?
ਇਹ ਪ੍ਰਸ਼ਾਦ ਹੈ?
दीजिए ना।
ਕਿਹੜੀ ਏਜੰਸੀ ਦੇ ਵਿੱਚ ਲੱਗਾ ਤੂੰ?
कोई सी एजेंसी में नहीं।
ਤੇ ਫੇਰ ਸਿਲੰਡਰ ਕਿੱਦਾਂ ਲੈ ਆਇਆ ਤੂੰ? ਸੋ ਤੁਹਾਨੂੰ ਦੱਸ ਦਈਏ ਕਿ ਕਰਿੰਦੇ ਜਿਹੜੇ ਆ ਇਹ ਲੱਗੇ ਹੋਏ ਆ ਸਿਲੰਡਰਾਂ ਦੀ ਜਿਹੜੀ ਹੇਰ-ਫੇਰ ਕਰਦੇ ਆ, ਉਸ ਤੋਂ ਬਾਅਦ ਲੈਂਦੇ ਝੁੱਗੀਆਂ ਦੇ ਵਿੱਚ ਆ, ਪਰ ਫਿਰ ਵੀ ਭਗਤ ਸਿੰਘ ਕਲੋਨੀ ਦੇ ਵਿੱਚ ਵੀ ਕਈਆਂ ਨੇ ਕਾਫੀ ਮਕਾਨ ਬਣਾਏ ਹੋਏ ਆ। ਤੇ ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਐਸਐਚਓ ਸਾਹਿਬ ਨੂੰ ਵੀ ਫੋਨ ਕਰਕੇ ਜਿਹੜਾ ਬੁਲਾਇਆ, ਦੇਖਦੇ ਆ ਕਿੰਨੀ ਕੁ ਦੇਰ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ।
ਆ ਜਾਓ ਭਾਈ, ਆ ਜਾਓ ਯਾਰ, ਛੱਡੋ ਯਾਰ ਮੁੰਨਾ ਭਾਜੀ।
ਨਹੀਂ ਭਾਈ, ਚੁਕਾਣਾ ਇਹਨੂੰ ਡਰਾਮੇ।
ਚਲੋ ਆਜ ਕਰ ਲਓ ਭਾਜੀ, ਕੋਈ ਬਾਤ ਨਹੀਂ।
ਸੋ ਤੁਹਾਨੂੰ ਦੱਸ ਦਈਏ ਕਿ ਅੱਗੇ ਵੀ ਇੱਥੇ ਜਿਹੜਾ ਝੁੱਗੀ ਦੇ ਵਿੱਚ ਬਲਾਸਟ ਹੋ ਚੁੱਕਾ, ਸਾਰੀਆਂ ਜਿਹੜੀਆਂ ਝੁੱਗੀਆਂ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ ਸੀਗੀਆਂ। ਸਤਿ ਸ਼੍ਰੀ ਅਕਾਲ ਅਜਾਇਬ ਸਰ, ਗੁਰਦੀਪ ਗੱਲ ਕਰ ਰਿਹਾ ਜੀ। ਭੇਜ ਦਿਓ, ਭੇਜ ਦਿਓ ਸਰ ਮਾੜਾ ਜਿਹਾ ਜਲਦੀ। ਠੀਕ ਠੀਕ, ਓਕੇ ਸਰ, ਓਕੇ।
ਛੱਡੋ ਭਾਜੀ ਯਾਰ।
ਸੋ ਤੁਹਾਨੂੰ ਦੱਸ ਦਈਏ ਕਿ ਅੱਗੇ ਵੀ ਇਸ ਝੁੱਗੀ ਦੇ ਵਿੱਚ ਸਿਲੰਡਰ ਦੀ ਜਦੋਂ ਗੈਸ ਕੱਢੀ ਗਈ ਸੀਗੀ, ਪਿਛਲੀ ਵਾਰੀ ਸਾਡੇ ਵੱਲੋਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਉਦੋਂ ਵੀ ਸਿਲੰਡਰ ਇੱਥੇ ਸਾਰੇ ਫਟ ਫਟ ਗਏ ਸੀਗੇ। ਤੁਹਾਨੂੰ ਦੱਸ ਦਈਏ ਕਿ ਕਾਫੀ ਮੁਸ਼ੱਕਤ ਕੀਤੀ ਗਈ ਸੀਗੀ। ਉਸ ਤੋਂ ਬਾਅਦ ਮੌਜੂਦਾ ਐਮਐਲਏ ਵੀ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਵੀ ਆ ਕੇ ਉਸ ਤੋਂ ਬਾਅਦ ਜਿਹੜੀ ਇਸ ਫਾਇਰ ਬ੍ਰਿਗੇਡ ਬੁਲਾਈ, ਉਸ ਤੋਂ ਬਾਅਦ ਅੱਗ ਬੁਝਾਈ ਤੇ ਕਾਫੀ ਇਹਨਾਂ ਨੂੰ ਹਰਜਾਨਾ ਵੀ ਦਿੱਤਾ। ਉੱਥੇ ਤੁਹਾਨੂੰ ਦੱਸ ਦਈਏ ਕਿ 8 ਤੋਂ 9 ਲੱਖ ਰੁਪਏ ਦੀ ਜੇ ਗੱਲ ਕਰੀਏ, ਝੁੱਗੀਆਂ ਦਾ ਜਿਹੜਾ ਬਿੱਲ ਵੀ ਖੜਾ ਹੋਇਆ, ਕੁੰਡੀਆਂ ਪਾ ਕੇ ਇਹਨਾਂ ਵੱਲੋਂ ਜਿਹੜਾ ਆ ਬਿਜਲੀ ਵੀ ਜਿਹੜੀ ਸਾਰੀ ਜਿਹੜੀ ਫੂਕੀ ਜਾਂਦੀ ਹੈ।
ਅਗਰਵਾਲ ਏਜੰਸੀ ਦੀ ਰੇੜੀ ਆ।
ਰੋਕੋ ਜਾਣੀ।
ਨਹੀਂ ਨਹੀਂ, ਉਹ ਖੜੀ ਆ ਭਾਜੀ ਬਾਹਰ ਜੀ।
ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਲਗਾਤਾਰ ਫਿਰ ਇਸ ਝੁੱਗੀਆਂ ਦੇ ਵਿੱਚ ਜਿਹੜੀ ਹੈ ਗੈਸ ਜਿਹੜੀ ਕੱਢੀ ਜਾਂਦੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਜਿਹੜੀ ਜਾਨ ਆ ਉਹ ਖਤਰੇ ਦੇ ਵਿੱਚ ਪਾਈ ਜਾਂਦੀ ਹੈ, ਕਿਉਂਕਿ ਗੈਸ ਕੱਢਣ ਵੇਲੇ ਜੇ ਇੱਕ ਵੀ ਸਿਲੰਡਰ ਜੇ ਬਲਾਸਟ ਹੁੰਦਾ, ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਝੁੱਗੀਆਂ ਨੂੰ ਜਿਹੜੀ ਅੱਗ ਲੱਗ ਜਾਣੀ ਹੈ, ਜਿੱਦਾਂ ਪਿਛਲੀ ਵਾਰੀ ਤੁਸੀਂ ਦੇਖਿਆ ਸੀਗਾ। ਹੁਣ ਸਿਲੰਡਰ ਜਿਹੜੇ ਇਹਦੇ ਵੱਲੋਂ, ਬੰਦੇ ਵੱਲੋਂ ਅੰਦਰ ਰੱਖੇ ਜਾ ਰਹੇ ਆ।
नहीं पाजी, चूल्ही है तो अंदर कहाँ से रखेगा? चूल्ही में खाना नहीं बनाएंगे, खाना भी नहीं बनाएंगे।
ਮੈਡਮ, ਤੁਸੀਂ ਚੂਲ੍ਹੇ 'ਚ ਖਾਣਾ ਬਣਾਉਂਦੇ ਹੋ ਨਾ? चूल्हे पे खाना बनाते हो ना, लकड़ी बाल के, तो फिर सिलेंडर इसके पास कहाँ से आ गए? वो पुलिस स्टेशन में बताना, वो पुलिस वालों को बताना, मुझे बताने की जरूरत नहीं है। वो पुलिस वाले को बताना जो बनाना है। ਸੋ ਤੁਹਾਨੂੰ ਦੱਸ ਦਈਏ ਕਿ ਐਸਐਚਓ ਸਾਹਿਬ ਦੇ ਨਾਲ ਜਿਹੜੇ ਡਿਵੀਜ਼ਨ ਨੰਬਰ 1 ਤੇ ਜਿਹੜੀ ਗੱਲਬਾਤ ਹੋ ਚੁੱਕੀ ਹੈ, ਉੱਥੇ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਪੀਸੀਆਰ ਜਿਹੜੀ ਹੈ ਮੈਂ ਕਾਲ ਕਰ ਦਿੱਤੀ ਗਈ ਹੈ, ਥੋੜੇ ਸਮੇਂ ਦੇ ਵਿੱਚ ਜਿਹੜੀ ਹੈ ਪੁਲਿਸ ਵੀ ਇੱਥੇ ਜਿਹੜੀ ਹੈ ਪਹੁੰਚੇਗੀ।
ਸੋ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ ਕਿ ਪਿਛਲੀ ਵਾਰੀ ਜਿਹੜੀ ਹੈ ਸਾਰੀਆਂ ਝੁੱਗੀਆਂ ਜਿਹੜੀਆਂ ਸੜ ਕੇ ਸਵਾਹ ਹੋ ਗਈਆਂ ਸੀਗੀਆਂ, ਉਸ ਤੋਂ ਬਾਅਦ ਦੁਬਾਰਾ ਜਿਹੜੀਆਂ ਇਹ ਸਾਰੀਆਂ ਝੁੱਗੀਆਂ ਪਾਈਆਂ ਗਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਬਿਜਲੀ ਦੀ ਚੋਰੀ ਵੀ ਇੱਥੇ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬਿਜਲੀ ਬੋਰਡ ਦਾ ਜਿਹੜਾ ਬਿੱਲ ਹੈ 8 ਲੱਖ ਤੋਂ 16 ਲੱਖ ਦੇ ਵਿੱਚ ਵਿੱਚ ਜਿਹੜਾ ਹੈ ਇਕੱਠਾ ਹੋਇਆ ਪਿਆ, ਜਿਹੜਾ ਇਹਨਾਂ ਨੇ ਸਾਰੀ ਝੁੱਗੀ ਵਾਲਿਆਂ ਨੇ ਨਹੀਂ ਦਿੱਤਾ।
नहीं चोरी किए हैं, हम लोग तो बिल भरे हैं।
प्रधान खाज गया कि देते थे छोटू।
क्यों ना भरे हैं? अभी भी बिल भरा है। बिजली के बिल तो भरे हैं, नहीं भरे तो
बिल पर उतरा तो नहीं?
नहीं।
बिल उतरा तो नहीं ना? हम तो ये जानते हैं ना, बिल नहीं ना उतरा।
हम लोग भरते।
बिल तो नहीं उतरा ना?
हम लोग के तो इतना मार रहा है हम लोग को।
हम कह रहे हैं बिल तो नहीं उतरा ना?
बिल नहीं उतरा।
तो बस फिर हम वही बात कर रहे हैं कि बिल आपने नहीं उतारा।
आप देते थे हम लोग।
तो ਤੁਹਾਨੂੰ ਦੱਸ ਦਈਏ ਕਿ हैं?
मार रहे
मुझे देते थे?
नहीं, नहीं, बात करते, आप प्रधान है जिसमें
मैं किसी का कोई प्रधान प्रधून नहीं हूँ।
झुग्गी का प्रधान।
ਸੋ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਝੁੱਗੀ ਦੇ ਵਿੱਚ ਵੀ ਜਿਹੜੀ ਆ ਲਗਾਤਾਰ ਬਿਜਲੀ ਚੋਰੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਉਹ ਦੇਖ ਹੀ ਲਿਆ ਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਵਾਕਈ ਜਿਹੜਾ ਬਿੱਲ ਹੈ ਉਹ ਨਹੀਂ ਉਤਾਰਿਆ ਗਿਆ। ਸੋ ਹੈਰਾਨਗੀ ਵਾਲੀ ਗੱਲ ਹੈ, ਲਗਾਤਾਰ ਪ੍ਰਸ਼ਾਸਨ ਨੂੰ ਵੀ ਜਿਹੜਾ ਕਰੋੜਾਂ ਦਾ ਜਿਹੜਾ ਚੂਨਾ ਲਗਾਇਆ ਜਾ ਰਿਹਾ, ਉਸ ਤੋਂ ਬਾਅਦ ਆਮ ਜਨਤਾ ਨੂੰ ਵੀ ਜਿਹੜੇ ਸਿਲੰਡਰ ਦੀ ਗੈਸ ਕੱਢ ਕੇ ਜਿਹੜੀ ਠੱਗੀ ਜਿਹੜੀ ਕੀਤੀ ਜਾ ਰਹੀ। ਉੱਥੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਜਿਹੜੀ ਜਾਨ ਹੈ ਉਹ ਵੀ ਖਤਰੇ ਦੇ ਵਿੱਚ ਜਿਹੜੀ ਹੈ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਜਲੰਧਰ ਦੇ ਭਗਤ ਸਿੰਘ ਕਲੋਨੀ ਦੇ ਬਾਹਰ ਜਿਹੜੀ ਹੈ ਝੁੱਗੀਆਂ ਵਾ। ਸੋ ਇਹ ਜਿਹੜੀ ਹੈ ਰੇਹੜੀ ਹੈ, ਦੇਖ ਸਕਦੇ ਹੋ। ਇੱਕ ਉਧਰ ਜਾਓ, ਬੰਦਾ ਨਾ ਦੌੜੇ, ਉਧਰ ਜਾ, ਬੰਦਾ ਨਾ ਦੌੜੇ ਫਟਾਫਟ। ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹ, ਸੋ ਦੇਖ ਸਕਦੇ ਹੋ ਕਿ ਇਹਦੀ ਵੀ ਜਿਹੜੀ ਸੀਲ ਲੱਗੀ ਹੋਈ ਹੈ।
ਕੱਢ ਕੇ ਲਿਆ ਕੇ ਰੱਖਤਾ ਸੀਗਾ।
ਸੀਲ ਲੱਗੀ ਹੋਈ ਹੈ, 26 ਕਿਲੋ ਭਾਰ ਹੈ, ਜਦਕਿ 30 ਕਿਲੋ ਹੋਣਾ ਚਾਹੀਦਾ। ਦੇਖ ਸਕਦੇ ਹੋ ਇਹ ਤਸਵੀਰਾਂ। ਦੂਜਾ ਸਿਲੰਡਰ ਵੀ ਕਰੀ ਜਰਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ। ਦੇਖ ਸਕਦੇ ਹੋ ਕਿ ਲਗਾਤਾਰ ਰਹਿੰਦੇ ਝੁੱਗੀ ਦੇ ਵਿੱਚ ਆ। ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੇ ਇਹਨਾਂ ਨੇ ਕਲੋਨੀ ਦੇ ਵਿੱਚ ਵੀ ਮਕਾਨ ਬਣਾਏ ਜਿਹੜੇ ਕਿਰਾਏ ਤੇ ਚੜਾਏ ਹੋਏ ਆ। ਦੇਖ ਸਕਦੇ ਹੋ ਇਹਦੀ ਵੀ ਸੀਲ ਲੱਗੀ ਹੋਈ ਹੈ ਸਿਲੰਡਰ ਦੀ ਤੇ 28 ਕਿਲੋ ਭਾਰ ਜਿਹੜਾ ਆ ਦੱਸ ਰਿਹਾ ਇਹਦਾ ਵੀ।
ਇਹਨਾਂ 'ਚ ਭਾਈ ਗੈਸ ਕੱਢ ਲਈ ਸੀਗੀ।
28 ਕਿਲੋ ਜਿਹੜਾ ਭਾਰ ਆ ਦੱਸਿਆ ਜਾ ਰਿਹਾ।
ਪੂਰੇ ਭਾਈ ਆ, ਦੋ ਘੱਟ ਕੀਤੇ ਨੇ, ਇਹ ਪਹਿਲੇ ਲਿਆ ਕੇ ਰੱਖਤੇ ਸੀਗੇ।
ਤੇ ਇੱਕ ਹੋਰ ਜਿਹੜਾ ਆ ਸਿਲੰਡਰ ਦਿਖਾਉਂਦੇ ਆ, ਇੱਕ ਹੋਰ ਜਿਹੜਾ ਸਿਲੰਡਰ ਉਤਾਰਿਆ ਜਾਵੇ। ਸੋ ਇਹਦਾ ਵੀ ਜਿਹੜਾ ਭਾਰ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਕਿ 26 ਕਿਲੋ, 27 ਕਿਲੋ ਭਾਰ ਹੈ। ਇਹਦੇ ਵਿੱਚੋਂ ਵੀ ਜਿਹੜੀ ਗੈਸ ਹੈ ਕੱਢੀ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸੀਲ ਜਿਹੜੀ ਹੈ, ਦੇਖ ਸਕਦੇ ਹੋ, ਬਿਲਕੁਲ ਸੀਲ ਬਿਲਕੁਲ ਉੱਦਾਂ ਦੀ ਉੱਦਾਂ ਹੀ ਲੱਗੀ ਹੋਈ ਹੈ, ਕੋਈ ਸੀਲ ਜਿਹੜੀ ਹੈ ਪੱਟ ਨਹੀਂ ਹੋਈ। ਪਤਾ ਨਹੀਂ ਇਹ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਗੈਸ ਜਿਹੜੀ ਹੈ ਉਹ ਕੱਢਦੇ ਆ। ਦੂਜਾ ਸਿਲੰਡਰ ਕੱਢੀਏ ਇੱਕ ਹੋਰ।
ਸਾਰੇ ਸਾਈਡ ਤੇ ਰੱਖ ਦੇਵਾਂ ਘੱਟ ਲਈ।
ਸੋ ਲਗਾਤਾਰ ਜਿਹੜੀਆਂ ਇਹਨਾਂ ਵੱਲੋਂ ਆਹ ਜਿਹੜੀਆਂ ਚੀਜ਼ਾਂ ਜਿਹੜੀਆਂ ਵਾ ਕੀਤੀ ਜਾ ਰਹੀਆਂ। ਤੁਹਾਨੂੰ ਦੱਸ ਦਈਏ ਕਿ ਗੈਸ ਦੀ ਜਿਹੜੀ ਚੋਰੀ ਕੀਤੀ ਜਾ ਰਹੀ ਹੈ, ਅੱਗੇ ਹੀ ਜਿਹੜੀ ਹੈ ਮਹਿੰਗਾਈ ਦੀ ਜਿਹੜੀ ਮਾਰ ਨੇ ਸਾਰਿਆਂ ਨੂੰ ਮਾਰ ਕੇ ਰੱਖ ਦਿੱਤਾ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜੀਆਂ ਬਾਰ-ਬਾਰ ਇਹ ਵੀ ਜਿਹੜੀਆਂ ਚੀਜ਼ਾਂ ਇਸ ਤਰ੍ਹਾਂ ਕਰ ਰਹੇ। ਇੱਕ ਹੋਰ ਤੁਹਾਨੂੰ ਦਿਖਾ ਰਹੇ ਹਾਂ, 25 ਕਿਲੋ ਦੇਖ ਸਕਦੇ ਹੋ, ਜੋ 5 ਕਿਲੋ ਗਿਆ, 27 ਕਿਲੋ ਹੋ ਗਈ, 26 ਕਿਲੋ। ਦੇਖ ਸਕਦੇ ਹੋ ਕਿ ਇਹਦੇ ਵਿੱਚੋਂ ਵੀ ਜਿਹੜੀ ਹੈ 3-4 ਜਿਹੜੀ ਕਿਲੋ ਜਿਹੜੀ ਹੈ ਗੈਸ ਉਹ ਕੱਢੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਝੁੱਗੀਆਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਅੱਗੇ ਵੀ ਇੱਥੇ ਇੱਕ ਵਾਰੀ ਬਲਾਸਟ ਹੋ ਚੁੱਕਾ ਆ, ਉਸ ਦੇ ਬਾਵਜੂਦ ਵੀ ਜੇ ਗੱਲ ਕਰੀਏ ਲਗਾਤਾਰ ਇਸੇ ਤਰ੍ਹਾਂ ਗੈਸ ਕੱਢਦੇ ਆ।
ਲੋਕਾਂ ਨੂੰ ਵੀ ਚੂਨਾ ਲਾਉਂਦੇ ਆ ਤੇ ਨਾਲੇ ਲੋਕਾਂ ਦੀ ਜਾਨ ਵੀ ਜਿਹੜੀ ਆ ਉਹ ਵੀ ਖਤਰੇ ਦੇ ਵਿੱਚ ਪਾਉਂਦੇ ਆ।
ਫੜ ਕੇ ਰੱਖ ਉਹਨੂੰ।
ਲਗਾਤਾਰ ਜਿਹੜੀਆਂ ਇਹ ਚੀਜ਼ਾਂ ਆ ਜਲੰਧਰ ਸ਼ਹਿਰ ਦੇ ਵਿੱਚ ਹੁੰਦੀਆਂ ਨਜ਼ਰ ਆ ਰਹੀਆਂ। ਕਿਤੇ ਨਾ ਕਿਤੇ ਜੇ ਤੁਹਾਨੂੰ ਗੱਲ ਕਰੀਏ ਕਿ ਸੂਤਰਾਂ ਤੋਂ ਜਿਹੜੀ ਗੱਲ ਪਤਾ ਲੱਗੀ ਹੈ ਕਿ ਏਜੰਸੀਆਂ ਵੀ ਜਿਹੜੀ ਨਾਲ ਜਿਹੜੀਆਂ ਮਿਲੀਆਂ ਹੋਈਆਂ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਇਹ ਰਿਲਾਇਬਲ ਗੈਸ ਦੱਸੀ ਜਾ ਰਹੀ ਹੈ।
ਅਗਰਵਾਲ।
ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਰੇਹੜੀ ਹੈ, ਰੇਹੜੀ ਦੇ ਉੱਤੇ ਅਗਰਵਾਲ ਗੈਸ ਸਰਵਿਸ ਜਿਹੜਾ ਆ ਲਿਖਿਆ ਹੋਇਆ। ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਜਿਹੜੇ ਅਸੀਂ ਕਰ ਦਿੰਦੇ ਆ, ਦੇਖ ਸਕਦੇ ਹੋ। ਪਰ ਉੱਥੇ ਹੀ ਇਹਨਾਂ ਦਾ ਕਹਿਣਾ ਇਹ ਹੈ ਕਿ ਰਿਲਾਇਬਲ ਗੈਸ ਦੇ ਵੀ ਅਸੀਂ ਸਿਲੰਡਰ ਚੱਕਦੇ ਆ। ਤੁਹਾਨੂੰ ਦੱਸ ਦਈਏ ਕਿ ਏਜੰਸੀਆਂ ਜਿਹੜੀਆਂ ਆ, ਇਸ ਤਰ੍ਹਾਂ ਦੀ ਜਿਹੜੀ ਏਜੰਸੀਆਂ ਦੇ ਜਿਹੜੇ ਲਾਇਸੈਂਸ ਆ ਉਹ ਕੈਂਸਲ ਕਰ ਦੇਣੇ ਚਾਹੀਦੇ ਆ ਤੇ ਕਿਸੇ ਹੋਰ ਨੂੰ ਜਿਹੜੇ ਆ ਲਾਇਸੈਂਸ ਦੇਣੇ ਚਾਹੀਦੇ, ਤਾਂ ਕਿ ਲੋਕਾਂ ਨੂੰ ਜਿਹੜੇ ਸਿਲੰਡਰ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਮਿਲਣ। ਉੱਥੇ ਤੁਹਾਨੂੰ ਦੱਸ ਦਈਏ ਕਿ ਦੇਖਣ ਨੂੰ ਇਹ ਸਾਰੇ ਜਿਹੜੀਆਂ ਝੁੱਗੀਆਂ ਲੱਗ ਰਹੀਆਂ, ਸਾਰਿਆਂ ਦੇ ਇਹਨਾਂ ਦੇ ਜਿਹੜੇ ਮਕਾਨ ਜਿਹੜੇ ਆ ਬਣੇ ਪਏ ਆ, ਉਹ ਸਾਰੇ ਕਿਰਾਏ ਦੇ ਉੱਤੇ ਚੜਾਏ ਹੋਏ ਆ ਲੋਕਾਂ ਨੇ ਤੇ ਆਪ ਇੱਥੇ ਜਿਹੜੇ ਝੁੱਗੀਆਂ ਦੇ ਵਿੱਚ ਰਹਿੰਦੇ ਪਏ ਆ। ਸੋ ਦੇਖ ਸਕਦੇ ਹੋ ਇਸ ਟਾਈਮ ਅਸੀਂ ਮੌਜੂਦ ਹਾਂ ਬਿਲਕੁਲ ਅੰਮ੍ਰਿਤਸਰ ਬਾਈਪਾਸ ਦੇ ਲਾਗੇ। ਦੇਖ ਸਕਦੇ ਹੋ ਕਿ ਮਕਸੂਦਾ ਦੀ ਜਿਹੜੀ ਇਹ ਰੋਡ ਇੱਧਰਲੀ ਸਾਈਡ ਤੇ ਜਾ ਰਹੀ ਹੈ, ਸਾਹਮਣੇ ਜਿਹੜੀ ਹੈ ਕਾਲੀਆ ਕਲੋਨੀ ਜਿਹੜੀ ਪੈਂਦੀ ਹੈ।
ਵੀ ਬਣਾਈ ਵੀ ਭਾਈ ਯਾਰ। ਕੱਪੜੇ ਰੱਖੇ ਹੋਏ ਨਾ ਇੱਥੇ, ਸਿਲੰਡਰ ਸਿੱਟਦੇ ਸਿੱਧਾ।
ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਕੱਪੜੇ ਰੱਖਿਆ, ਇੱਥੋਂ ਸਿਲੰਡਰ ਸਿੱਧਾ ਥੱਲੇ ਸੁੱਟਦੇ ਆ, ਉਸ ਤੋਂ ਬਾਅਦ ਰੇੜ ਕੇ ਸਿੱਧਾ ਅੰਦਰ ਆਪਣੀ ਝੁੱਗੀ ਦੇ ਵਿੱਚ ਲੈ ਕੇ ਚਲੇ ਜਾਂਦੇ ਆ ਤੇ ਲੋਕਾਂ ਨੂੰ ਜਿਹੜੀ ਹੈ ਲੱਖਾਂ ਰੁਪਏ ਦਾ ਜਿਹੜਾ ਆ ਚੂਨਾ ਲਗਾਇਆ ਜਾ ਰਿਹਾ। ਸੋ ਦੇਖ ਸਕਦੇ ਹੋ, ਫਿਰ ਇੱਕ ਵਾਰੀ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਤੁਹਾਨੂੰ ਦੱਸ ਦਈਏ ਕਿ ਇਹ ਇਸ ਟਾਈਮ ਅਸੀਂ ਭਗਤ ਸਿੰਘ ਕਲੋਨੀ ਦੀਆਂ ਝੁੱਗੀਆਂ ਦੇ ਬਾਹਰ ਹਾਂ, ਜਿੱਥੇ ਇੱਕ ਵਾਰੀ ਬਲਾਸਟ ਹੋਇਆ ਸੀਗਾ। ਜਿਸ ਤਰ੍ਹਾਂ ਸਾਰਿਆਂ ਨੂੰ ਯਾਦ ਆ ਕਿ ਸਾਰੀਆਂ ਝੁੱਗੀਆਂ ਸੜ ਗਈਆਂ ਸੀਗੀਆਂ ਤੇ ਦਮਕਲ ਵਿਭਾਗ ਦੀਆਂ ਜਿਹੜੀ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਵੀ ਜਿਹੜੀ ਗੱਡੀਆਂ ਵਾ, ਘੱਟੋ ਘੱਟ 7-8 ਜਿਹੜੀਆਂ ਗੱਡੀਆਂ ਲੱਗ ਗਈਆਂ ਸੀਗੀਆਂ ਇਹ ਸਾਰੀ ਅੱਗ ਬੁਝਾਉਣ ਦੇ ਲਈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਫੇਰ ਵੀ ਇਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਜਿਹੜੇ ਇਹ ਝੁੱਗੀ ਵਾਲੇ ਆ, ਗੈਸ ਇੱਥੇ ਹੀ ਝੁੱਗੀਆਂ ਦੇ ਵਿੱਚ ਕੱਢ ਕੇ ਗੈਸ ਦੀ ਚੋਰੀ ਕਰਦੇ ਆ। ਇਹ ਸਾਰੇ ਸਿਲੰਡਰ ਆ ਜਿਨ੍ਹਾਂ ਦੇ ਵਿੱਚੋਂ 2-2, 3-3 ਕਿਲੋ ਜਿਹੜੀ ਹੈ ਗੈਸ ਸਾਰੇ ਵੱਲੋਂ ਕੱਢੀ ਹੋਈ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨਾਲ ਦੇ ਨਾਲ ਸਿਲੰਡਰਾਂ ਦੇ ਉੱਤੇ ਸੀਲਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਲੱਗੀਆਂ ਹੋਈਆਂ। ਬੜੀ ਕਾਰੀਗਰੀ ਹੈ ਇਹ, ਕਾਰੀਗਰੀ ਦੇ ਨਾਲ ਜਿਹੜੀ ਹੈ ਇਹ ਜਿਹੜੀ ਸੀਲਾਂ ਜਿਹੜੀਆਂ ਆ ਖੋਲਦੇ ਆ, ਸੀਲਾਂ ਖੋਲਣ ਤੋਂ ਬਾਅਦ ਉਹ ਵਾਪਸ ਜਿਹੜੀ ਗੈਸ ਕੱਢ ਕੇ ਉਸੇ ਤਰ੍ਹਾਂ ਦੁਬਾਰਾ ਜਿਹੜੀ ਆ ਉਹ ਸੀਲ ਜਿਹੜੀ ਆ ਉਹ ਲਗਾ ਦਿੱਤੀ ਜਾਂਦੀ ਹੈ। ਉਹਦੇ ਤੁਹਾਨੂੰ ਦੱਸ ਦਈਏ ਕਿ ਸਿਲੰਡਰ ਜਿਹੜੇ ਆ ਲਗਾਤਾਰ ਕਿਸੇ ਜਗ੍ਹਾ ਦੇ ਉੱਤੇ 800, 850 ਦਾ ਮਿਲ ਰਿਹਾ, ਕਿਤੇ 900 ਦਾ ਤੇ ਕਿਤੇ 1100 ਦਾ ਸ਼ਹਿਰ ਦੇ ਵਿੱਚ ਜਿਹੜੇ ਇਹ ਸਿਲੰਡਰ ਜਿਹੜੇ ਮਿਲ ਰਹੇ ਆ। ਪਰ ਲਗਾਤਾਰ ਜੇ ਗੱਲ ਕਰੀਏ ਇਹ ਸਿਲੰਡਰ ਦੀ ਜਿਹੜੀ ਮਹਿੰਗਾਈ ਆ ਦਿਨ ਬਰ ਦਿਨ ਜਿਹੜੀ ਆ ਵੱਧਦੀ ਹੋਈ ਨਜ਼ਰ ਆ ਰਹੀ ਆ। ਉੱਥੇ ਜਿਹੜੇ ਇਹ ਜਿਹੜੇ ਪ੍ਰਵਾਸੀ ਜਿਹੜੇ ਇੱਥੇ ਆਏ ਆ, ਜਿਹੜੇ ਪ੍ਰਵਾਸੀ ਜਿਹੜੇ ਭਈਏ ਆ, ਇਹ ਸਿਲੰਡਰਾਂ ਦੇ ਵਿੱਚੋਂ ਗੈਸ ਕੱਢਦੇ ਆ, ਤਨਖਾਹ ਵੀ ਜਿਹੜੀ ਪੂਰੀ ਲੈਂਦੇ ਆ ਤੇ ਗੈਸ ਦੀ ਜਿਹੜੀ ਚੋਰੀ ਕਰਦੇ ਆ ਉਹ ਵੀ ਅਲੱਗ ਤੋਂ ਵੇਚਦੇ ਆ। ਤੇ ਤੁਹਾਨੂੰ ਦੱਸ ਦਈਏ ਰਹਿੰਦੇ ਝੁੱਗੀਆਂ ਦੇ ਵਿੱਚ ਆ, ਪਰ ਇਹਨਾਂ ਨੇ ਸਾਰਿਆਂ ਨੇ ਤਿੰਨ ਤਿੰਨ ਚਾਰ ਚਾਰ ਇਸ ਝੁੱਗੀਆਂ ਵਾਲਿਆਂ ਦੇ ਮਕਾਨ ਜਿਹੜੇ ਆ ਬਣੇ ਹੋਏ ਆ, ਜੋ ਕਿ ਇਹਨਾਂ ਨੇ ਕਿਰਾਏ ਤੇ ਦਿੱਤੇ ਹੋਏ ਆ। ਪ੍ਰਸ਼ਾਸਨ ਨੂੰ ਜਿਹੜਾ ਆ ਸਾਡੇ ਵੱਲੋਂ ਫੋਨ ਕਰ ਦਿੱਤਾ ਗਿਆ, ਪਰ ਪ੍ਰਸ਼ਾਸਨ ਜੇ ਗੱਲ ਕਰੀਏ ਹਜੇ ਤੱਕ ਪਹੁੰਚਿਆ ਨਹੀਂ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਿੰਨੀ ਕੁ ਦੇਰ ਤੱਕ ਜਿਹੜਾ ਪ੍ਰਸ਼ਾਸਨ ਆ ਇੱਥੇ ਪਹੁੰਚਦਾ ਹੈ।
लो थोड़ा बहुत लो भाई यार।
ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰੀ ਫਿਰ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ, ਇੱਕ ਵਾਰੀ ਉਹਨਾਂ ਨੂੰ ਦੱਸ ਦਈਏ ਕਿ ਇਸ ਝੁੱਗੀਆਂ ਦੇ ਵਿੱਚ ਅੱਗੇ ਹੀ ਬਲਾਸਟ ਹੋ ਚੁੱਕੇ ਹੈ। ਜਿੰਨੀਆਂ ਇਹ ਝੁੱਗੀਆਂ ਬਣੀਆਂ, ਸਾਰੇ ਦੇ ਆਪਣੇ ਘਰ ਹੈ, ਪਰ ਝੁੱਗੀਆਂ ਦੇ ਵਿੱਚੋਂ ਇਹ ਗੈਸ ਕੱਢਦੇ ਆ। ਤੁਹਾਨੂੰ ਦੱਸ ਦਈਏ ਕਿ ਗੈਸ ਦੀ ਜਿਹੜੀ ਚੋਰੀ ਕੀਤੀ ਜਾਂਦੀ ਹੈ, ਜਿਹਦੇ ਕਰਕੇ ਅਣਸੁਭਾਵਿਕ ਘਟਨਾ ਜਿਹੜੀ ਵਾਪਰ ਸਕਦੀ ਹੈ ਤੇ ਲੋਕਾਂ ਦੀ ਜਿਹੜਾ ਜਾਨ ਨੂੰ ਖਤਰਾ ਹੋ ਜਾਂਦਾ। ਅਸੀਂ ਤੁਹਾਨੂੰ ਦੱਸ ਦਈਏ ਕਿ ਆ ਜਿਹੜੇ ਸਿਲੰਡਰ ਆ, ਸਾਰਿਆਂ ਦੇ ਸਿਲੰਡਰਾਂ ਦੇ ਵਿੱਚੋਂ 3-3, 4-4 ਕਿਲੋ ਜਿਹੜੀ ਗੈਸ ਆ ਉਹ ਕੱਢੀ ਹੋਈ ਹੈ ਤੇ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਸਿਲੰਡਰ ਵੀ ਜਿਹੜੇ ਆ ਬਿਲਕੁਲ ਸੀਲ ਹੈ। ਸੋ ਜੇ ਨਵੇਂ ਦਰਸ਼ਕ ਜੁੜੇ ਆ, ਜੇ ਪਿੱਛੋਂ ਵੀਡੀਓ ਦੇਖਣੀ ਜੇ ਸ਼ੁਰੂ ਕਰਨਗੇ ਤੇ ਉਹਨਾਂ ਨੂੰ ਪਤਾ ਲੱਗੇਗਾ ਕਿ ਕਿੰਨੇ ਕਿੰਨੇ ਕਿਲੋ ਜਿਹੜੀ ਗੈਸ ਆ ਸਾਰੀ ਕੱਢੀ ਹੋਈ ਹੈ। ਬਿਲਕੁਲ ਸਹੀ ਕਮਲ ਨੇ ਜਿਹੜਾ ਮੈਸੇਜ ਕੀਤਾ ਹੈ, ਕਮੈਂਟ ਕੀਤਾ, ਬਿਲਕੁਲ ਸਹੀ ਕੀਤਾ ਹੈ ਕਿ 10-10 ਰੁਪਏ ਉੱਪਰੋਂ ਵੀ ਲੈ ਕੇ ਜਾਂਦੇ ਆ। ਉੱਥੋਂ ਹੀ ਤੁਹਾਨੂੰ ਦੱਸ ਦਈਏ ਕਿ ਜੇ ਇਹਨਾਂ ਦੀ ਮੰਥਲੀ ਇਨਕਮ ਦੀ ਗੱਲ ਕਰੀਏ ਤੇ ਘੱਟੋ ਘੱਟ ਇਹਨਾਂ ਦੀ ਇਨਕਮ ਜਿਹੜੀ ਆ ਉਹ 1.5 ਲੱਖ ਦੀ ਜਿਹੜੀ ਬਣ ਜਾਂਦੀ ਹੈ, 1.5 ਤੋਂ 2 ਲੱਖ ਬਣਦੀ ਹੈ। ਉੱਥੇ ਹੀ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਝੁੱਗੀਆਂ ਵਾਲੇ ਆ, ਸਾਰਿਆਂ ਦੇ ਆਪਣੇ ਦੋ ਦੋ ਤਿੰਨ ਤਿੰਨ ਮਕਾਨ ਹੈਗੇ ਆ, ਪਰ ਰਹਿੰਦੇ ਇਹ ਝੁੱਗੀਆਂ ਦੇ ਵਿੱਚ ਆ ਤੇ ਜਿਹੜੇ ਪੱਕੇ ਮਕਾਨ ਇਹਨਾਂ ਨੇ ਬਣਵਾਏ ਹੋਏ ਆ ਉਹ ਕਿਰਾਏ ਦੇ ਉੱਤੇ ਚੜਾਏ ਹੋਏ ਆ।
इन्हीं लोग के पास होंगे, सारे के पास थोड़ी है। जो जो चोरी करता है इन्हीं लोग के पास होंगे। मैं तो मुंह पे कहूँ।
कितने मकान है इसके पास?
अब मैं इतना नहीं कहूँगा, पर है इन लोग के पास।
एक बना रहा है।
एक बना रहा है।
बना रहा थोड़ी झुग्गी।
वैसे एक मकान बना
हम लोग तो उधर रहते हैं पाजी।
ਇਹ ਮਕਾਨ ਕਿੱਥੇ ਬਣਾਉਂਦਾ ਪਿਆ ਉਹਦਾ?
करते हैं ये लोग, नाम लग रहा है सारे झुग्गी वाले को, ऐसे को तो निकाल देना चाहिए।
पाजी, आपको रहता हूँ।
हाँ पाजी, मैं सीधा कह रहा हूँ ना, मुंह पे कहूंगा।
देखे ही हूँ।
करते हैं लोग और नाम लग रहे हैं सारे झुग्गी वाला के। मैं तो कहता हूँ इसको झुग्गी से बाहर निकाल के रोड पे फेंको इन लोग को, कि ऐसा काम ना करे। मैं सीधा कहूँ तो।
इनको पुलिस में पकड़ाना चाहिए कि नहीं?
हाँ, बिल्कुल राइट। मैं मुंह पे कहूँगा।
इनका सिलेंडर फटा, सारी झुग्गी फटेगी।
हाँ, वही बात है।
आगे कितना समय हो गया यहाँ पे रहते?
पाजी, काफी साल हो गए, कम से कम 30-40 साल हो गए।
इतना पता है, पहले भी एक बार सिलेंडर फटे थे, झुग्गियों में आग लगी थी।
रात्रि वाले दिन फटा था, जब वो सफाई सुथरा कोई खाना बना रहे तब फटा था, पर ये लोग ये गलत काम।
उसके बाद कितने सिलेंडर इन्होंने नालों के बीच में फेंके थे और उधर गोडाउन में फेंके थे, यही पता है।
हाँ, काफी टाइम, कम से कम 16-17 इतना निकले होंगे।
कितना सिलेंडर निकला था कम से कम? कितने?
16-17 निकले थे।
सिलेंडर निकले थे। अगर वो सारे उस टाइम फट जाते तो?
वही बात है ना, सारे का जान जाता, गरीब बंदा कहाँ से देंगे? पर चोरी तो ये लोग करते हैं ना, काम तो ये लोग करते हैं साले सब।
फायर ब्रिगेड की गाड़ियां आई थी, कितनी गाड़ियां लगी थी आग बुझाने के लिए?
शुक्र करो, भगवान का शुक्रिया था, बच गए गरीब आदमी सब। ये जो झुग्गी वाले ये लोग करते हैं, हम लोग का नाम लगते हैं। साला कुत्ता बंदा ना हो। सही में ऐसे बंदे को तो मैं पाजी मैं निकाल के बाहर मारता, मुंह पे कह रहा हूँ सही में यार विक्रम भाई।
ਕੀ ਕਹਿਣਾ ਭਾਜੀ ਤੁਹਾਡਾ?
ਨਹੀਂ ਭਾਜੀ, ਮੈਂ ਕੀ ਕਰਾਂ, ਉਸਨੇ ਕੀ ਕਰਨਾ?
ਤੁਸੀਂ ਵੀ ਝੁੱਗੀ ਦੇ ਵਿੱਚ ਹੀ ਰਹਿੰਦੇ ਹੋ?
ये साले बाहर रहता है।
भगत सिंह कॉलोनी आपको कालो के।
झुग्गी में नहीं रहते?
नहीं।
पहले रहते थे?
पहले तो बहुत दिन हो गया भाई।
पहले रहते थे? जब यहाँ पे ब्लास्ट हुआ था उस टाइम इधर ही रहते थे तुम?
नहीं।
उस टाइम कहीं और रहते थे?
भगत सिंह कॉलोनी कालू भाजी।
जब उस टाइम इतना जब ब्लास्ट हुआ था, सारी झुग्गियां सड़ गई थी, वो हाल भी देखा होगा कितना धुआं धुआं हो गया था।
मैं भाई था नहीं ना, मैं अपना कौन गया था, मैं था नहीं ना भाई।
कोई हाथ पकड़ रहा है, कोई भैन चो गले पकड़ रहा है, कोई लत पकड़ रहा है।
ਤੇ ਇਹਨਾਂ ਦੇ ਘਰ ਬਣਦੇ ਪਏ, ਇਹ ਤਾਂ ਪਤਾ ਵਾ?
नहीं भाई।
ਪੱਕੇ ਮਕਾਨ ਬਣਦੇ ਪਏ ਇਹਨਾਂ ਦੇ?
नहीं भाजी, मुझे तो नहीं पता भाई। मुन्ना भाजी, मैं इसने आया, मैं आपको
ਇਹ ਵੀ ਨਾਲ ਦਾ ਉਹਦਾ ਸਾਥੀ ਲੱਗਦਾ ਨਾ, ਬੋਲਦਾ ਨਹੀਂ ਇਹ, ਹੈਨਾ?
ओ भाई यार, इधर
नहीं नहीं, ये अलग रहते हैं।
ਉਹਦਾ ਮਕਾਨ ਬਣਦੇ ਪਏ ਕਿ ਨਹੀਂ ਇਹਨਾਂ ਦੇ?
मुझे क्या पता भाजी, आपको नहीं पता हम।
ਜੇ ਬਣਦੇ ਪਏ ਫਿਰ ਝੁੱਗੀਆਂ ਦੇ ਵਿੱਚ ਰਹਿੰਦੇ ਇਹੀ ਕੰਮ ਕਰਨ ਲਈ? ਸ਼ੋਅ ਕਰਦੇ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ ਤੇ ਮਕਾਨ ਬਣਾ ਕੇ ਆਪ ਕਿਰਾਏ ਤੇ ਚੜਾਏ ਪਏ ਆ।
इन लोग के पास जो जो चोरी करते हैं, जो हम उधर वाले झुग्गी के पास चोर चुहार कोई नहीं है, सीधी सी इंसाफ पाजी, जो कर रहे हैं इधर का कर रहे हैं, एक अद्धा होंगे उधर भी करते हैं चोरी। ये नहीं, मैं खुद कहूँगा, मैं बताऊँगा, जिस दिन देखूंगा ना आपको मैं फ़ोन करूँगा, आप इधर ही रहते हो कॉलोनी में, बगल
मुन्ना भाजी नंबर है मेरे पास भी भाजी का।
टेंशन ना लो, ये लोग इन लोग का आदत छुड़ा दो झुग्गी वाले को, जो जो चोरी करते हैं, मैं सीधा कहूँ तो इन लोग को मार मार मुंह लाल लाल करके सीधा थाने पे।
एक तो कब्जा किया हुआ है सारी जगह पे।
एक तो गरीब सरकारी जगह पे रहते हैं, कि चलो गरीब है, हाँ, कब्जा करके पाजी, मैं मानता हूँ।
कब्जा करके। कब्जा करके। बिल भी इन्होंने नहीं उतारा, 8 से 16 लाख हो गया हुआ है।
बिल नहीं इतना आता, ये लोग ना कुत्ता बंदे सब बिल नहीं भरा टाइम से। हम लोग पैसे काट लिया, टाइम से पैसे काट लिया।
इनके कारण सबकी
जो जो मेंबर थे ना, नवा बंदा, वो पुराना बंदा, वो पैसे नहीं भरा। अब हम लोग को भोगना पड़ते, कभी वहाँ जाना पड़ते, कभी काउंसलर के पास, कभी आम पार्टी के पास, सारे के पास जाना पड़ते, कुत्ते मंगू।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਬਿਜਲੀ ਜਿਹੜਾ ਵਿਭਾਗ ਆ, ਉੱਥੇ ਵੀ ਜੇ ਗੱਲ ਕਰੀਏ, ਇਹਨਾਂ ਨੇ ਜਿਹੜਾ ਬਿੱਲ ਨਹੀਂ ਭਰਿਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ, 8 ਤੋਂ ਜਿਹੜਾ 16 ਲੱਖ ਜਿਹੜਾ ਆ ਹੋ ਚੁੱਕਾ ਆ, ਪਰ ਬਿੱਲ ਜਿਹੜਾ ਇਹਨਾਂ ਕੋਲੋਂ ਨਹੀਂ ਬਿਲਕੁਲ ਵੀ ਜਿਹੜਾ ਭਰ ਹੋਇਆ। ਲਗਾਤਾਰ ਜਿਹੜਾ ਇਹ ਕੰਮ ਜਿਹੜਾ ਸਾਰਾ ਇੱਥੇ 2 ਨੰਬਰ ਚੱਲਦਾ ਪਿਆ। ਸੋ ਇੱਕ ਵਾਰੀ ਫੇਰ ਐਸਐਚਓ ਸਾਹਿਬ ਦੇ ਨਾਲ ਜਿਹੜੀ ਗੱਲ ਕਰ ਲੈਂਦੇ ਆ। 95 92 91 95 92 92। ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰ ਰਹੇ ਆ। ਸਤਿ ਸ਼੍ਰੀ ਅਕਾਲ ਅਜੈਬ ਸਰ। ਸਰ, ਕਿੰਨਾ ਸਮੇਂ ਲੱਗਣਾ ਹੋਰ? ਨਹੀਂ ਸਰ, ਹਜੇ ਤੱਕ ਆਏ ਨਹੀਂ ਸਰ। ਲਾਈਵ ਚੱਲਦਾ ਵਾ, ਮਾੜਾ ਜਿਹਾ ਜਲਦੀ ਕਹਿ ਦਿਓ ਸਰ। Okay sir. ਸੋ ਦੇਖ ਸਕਦੇ ਹੋ ਕਿ ਐਸਐਚਓ ਸਾਹਿਬ ਦੇ ਨਾਲ ਜਿਹੜੀ ਗੱਲ ਹੋਈ ਆ, ਉੱਥੇ ਉਹਨਾਂ ਨੇ ਕਿਹਾ ਕਿ ਜਿਹੜੀ ਮੁਲਾਜ਼ਮ ਹੈ ਜਿਹੜੇ ਜਲਦੀ ਅਸੀਂ ਜਿਹੜੇ ਆ ਭੇਜਣ ਲੱਗੇ ਆ। ਸੋ ਤੁਹਾਨੂੰ ਦੱਸ ਦਈਏ ਕਿ ਹੁਣ ਫੋਨ ਤੇ ਜਿਹੜੀ ਇਹ ਗੱਲ ਕਰਵਾਉਣ ਲਈ ਜਿਹੜੇ ਆ ਰਹੇ ਆ। ਸੋ ਦੇਖ ਸਕਦੇ ਹੋ ਕਿ ਫੋਨ ਦੇ ਉੱਤੇ ਜਿਹੜਾ ਸਾਨੂੰ ਦਿੱਤਾ ਗਿਆ ਸੀ ਗੱਲ, ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਫੋਨ ਵੀ ਜਿਹੜਾ ਹੁਣ ਪ੍ਰਸ਼ਾਸਨ ਨੂੰ ਦਿੱਤਾ ਜਾਏਗਾ। ਜਿਹੜੀ ਇਹ ਧਮਕੀਆਂ ਜਿਹੜੀ ਇਹਨਾਂ ਵੱਲੋਂ ਸਾਨੂੰ ਕਰਵਾਇਆ ਜਾ ਰਿਹਾ ਕਿ ਗੱਲ ਕਰ ਲਓ ਜੀ ਕਦੀ ਇਹਦੇ ਨਾਲ ਜਾਂ ਕਦੀ ਉਸੇ ਦੇ ਨਾਲ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਲੜਕੀ ਤੁਸੀਂ ਦੇਖ ਰਹੇ ਹੋ, ਜਿਹੜੀ ਲਾਲ ਦੇ ਨਾਲ ਖੜੀ ਹੈ, ਇਹਨੇ ਸਿਲੰਡਰ ਜਿਹੜੇ ਫਟਾਫਟ ਇੱਧਰ ਉੱਧਰ ਕਰ ਦਿੱਤੇ ਸੀਗੇ ਲੜਕੀ ਨੇ। कौन है फोन पे? कौन था फोन पे? फोन पे कौन है?
बात करते करो, बहू ने बात करवाया।
कौन बाबू?
ਏਜੰਸੀ ਦਾ ਉਹ ਅਗਰਵਾਲ ਗੈਸ, ਅਗਰਵਾਲ।
ਕੌਣ ਬਾਬੂ?
बारी साहब है काउंसलर।
ਹੈਂ?
चंदन नगर का काउंसलर था।
ਅੱਛਾ, ਦੁਬਾਰਾ ਕਰ ਫੋਨ ਵਾਲਾ। ਸੋ ਤੁਹਾਨੂੰ ਦੱਸ ਦਈਏ ਕਿ ਵਿਅਕਤੀ ਵੱਲੋਂ ਜਿਹੜਾ ਦੱਸ ਹੋਇਆ ਕਿ ਚੰਦਨ ਨਗਰ ਦਾ ਜਿਹੜਾ ਕਾਉਂਸਲਰ ਆ, ਜਿਹਨੇ ਫੋਨ ਕੀਤਾ। ਸੋ ਦੇਖਦੇ ਆ ਕੀ ਕਹਿੰਦਾ। ਹੋ ਸਕਦਾ ਕਿ ਸ਼ਾਇਦ ਪੈਸੇ ਦੀ ਜਿਹੜੀ ਸਾਨੂੰ ਲਾਲਚ ਦਿੱਤੀ ਜਾਵੇ, ਸੋ ਅਸੀਂ ਵੀ ਕਰਪਟ ਬਣ ਕੇ ਗੱਲ ਕਰਦੇ ਹਾਂ। ਲਗਾਓ ਫੋਨ।
ਫੋਨ ਤਾਂ ਕੱਟੋ ਪਹਿਲੇ।
ਤੁਸੀਂ ਗੱਲ ਕਰਾਓ, ਕੋਈ ਨਹੀਂ, ਉਧਰ ਹੀ ਆ।
ਕਰ ਦੋ, ਕਰ ਦੋ ਭਾਈ।
ਜਲਦੀ ਕਰਾ, ਕਰਾਉਣੀ ਤਾਂ ਯਾਰ, ਜਲਦੀ ਕਰਾ ਫਿਰ। ਹੈਲੋ, ਹਾਂਜੀ, ਕੌਣ? ਭਾਜੀ, ਗੁਰਦੀਪ ਗੱਲ ਕਰ ਰਿਹਾ ਜੀ, ਤੁਸੀਂ ਕੌਣ? ਭਾਜੀ, ਗੁਰਦੀਪ ਯੁਵਾ ਸਵੇਰ ਤੋਂ ਗੱਲ ਕਰ ਰਿਹਾ, ਤੁਸੀਂ ਕੌਣ ਗੱਲ ਕਰ ਰਹੇ ਹੋ, ਦੱਸੋ? ਕੌਣ ਬੋਲ ਰਹੇ? ਬਾਰੀ ਕੌਂਸਲਰ, ਹਾਂਜੀ ਬੋਲੋ। ਭਾਜੀ, ਇਹਨਾਂ ਦੇ ਸਿਲੰਡਰ ਦੇ ਵਿੱਚੋਂ ਗੈਸ ਕੱਢਾ, ਝੁੱਗੀ ਦੇ ਵਿੱਚ ਕੱਢਦੇ ਪਏ ਸੀਗੇ, ਉਹ ਖਬਰ ਕਰਦੇ ਪਏ ਆ। ਦੱਸੋ ਭਾਜੀ। ਭਾਜੀ, ਇੱਕ ਸਿਲੰਡਰ ਨਹੀਂ, ਦੋ ਨਹੀਂ, ਘੱਟੋ ਘੱਟ 10 ਸਿਲੰਡਰ ਦੇ ਵਿੱਚੋਂ ਜਿਹੜੀ ਇਹਨਾਂ ਨੇ ਗੈਸ ਕੱਢੀ ਹੋਈ ਹੈ, ਸਾਰੇ ਤੋਂ 3-3, 4-4 ਕਿਲੋ ਕੱਢੀ ਹੋਈ ਹੈ। ਤਾਂ ਹੀ ਤੁਸੀਂ ਕਾਉਂਸਲਰ ਹੋ, ਤੁਹਾਨੂੰ ਇੰਨਾ ਵੀ ਪਤਾ ਹੋਣਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਝੁੱਗੀਆਂ ਦੇ ਵਿੱਚ ਬਲਾਸਟ ਹੋਇਆ ਸੀਗਾ। ਫਿਰ ਜੇ ਗਲਤ ਹੈ, ਫਿਰ ਭਾਜੀ ਸਾਥ ਨਾ ਨਾ ਦਿਓ ਉਹਨਾਂ ਦਾ। ਓਕੇ, ਕਿਹੜੀ ਪਾਰਟੀ ਚੋਂ ਭਾਜੀ ਦਾ, ਕਿਹੜੇ ਕਾਉਂਸਲਰ ਤੁਸੀਂ, ਕਿੱਥੇ ਦੇ?
ਮੈਂ ਸਲਿਲ ਬਾਰੀ ਜੀ, ਕਾਉਂਸਲਰ ਆਪਣੇ ਇੱਥੋਂ ਵਾਰਡ ਨੰਬਰ 71 ਤੋਂ।
ਵਾਰਡ ਨੰਬਰ 71 ਤੋਂ ਕਾਉਂਸਲਰ। ਠੀਕ ਹੈ ਭਾਜੀ, ਆ ਲਓ ਕਰੋ ਆਪਣੇ ਬੰਦੇ ਨਾਲ ਗੱਲ। ਲਓ ਜੀ, ਸੋ ਤੁਹਾਨੂੰ ਦੱਸ ਦਈਏ ਕਿ ਵਾਰਡ ਨੰਬਰ 71 ਤੋਂ ਦੱਸਿਆ ਗਿਆ ਜਿਹੜਾ ਕਾਉਂਸਲਰ ਹੈ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਆ ਰਿਹਾ ਤੇ ਅੱਜ ਜਿਹੜੀ ਇਹਨਾਂ ਦੀ ਅਰੈਸਟ ਪਾਈ ਜਾਏਗੀ। ਅਗਲੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।